ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਨਮਾਦਿਆਂ ਦੇ ਵਿੱਚ ਤੇ ਇੱਥੇ ਜਿਹੜਾ ਪੰਜਾਬ ਦਾ ਮਸ਼ਹੂਰ ਮੇਲਾ ਹੈ ਨਾ ਪਿੰਡ ਨਮਾਦਿਆਂ ਦਾ, ਛਪਾਰ ਦੀ ਤਰ੍ਹਾਂ ਜਿਹੜਾ ਇਹ ਵੀ ਹੈ ਨਾ ਪੰਜਾਬ ਦਾ ਮਸ਼ਹੂਰ ਮੇਲਾ ਜੀ। ਤੇ ਅੱਜ ਜਿਹੜਾ ਛਪਾਰ ਦੇ ਮੇਲੇ ਦਾ ਲਾਸਟ ਦਿਨ ਸੀਗਾ ਨਾ, 14 ਤਰੀਕ ਨੂੰ ਜਿਹੜਾ ਛਪਾਰ ਦਾ ਮੇਲੇ ਦਾ ਐਂਡ ਦਾ ਦਿਨ ਸੀਗਾ, ਤੇ ਅੱਜ ਜਿਹੜਾ ਨਮਾਦਿਆਂ ਦਾ ਮੇਲਾ ਸਟਾਰਟ ਹੋ ਚੁੱਕਿਆ ਹਨਾ। ਤੇ ਅੱਜ ਤੁਹਾਨੂੰ ਆਪਾਂ ਪੂਰਾ ਜਿਹੜਾ ਸਾਰਾ ਨਮਾਦਿਆਂ ਦਾ ਮੇਲਾ ਦਿਖਾਵਾਂਗੇ, ਰਾਤ ਦਾ ਦ੍ਰਿਸ਼ ਦਿਖਾਵਾਂਗੇ ਆਪਣੀ ਵੀਡੀਓ ਦੇ ਵਿੱਚ, ਬਣੇ ਰਹੋ। ਲੈ ਕੇ ਚੱਲਦੇ ਆ ਤੁਹਾਨੂੰ ਆਪਾਂ ਪਹਿਲਾਂ ਮੰਦਿਰ ਦੀ ਵੱਲ ਹਨਾ, ਪਹਿਲਾਂ ਦਰਸ਼ਨ ਕਰਵਾਉਂਦੇ ਆ ਤੁਹਾਨੂੰ ਮੰਦਿਰ ਦੇ। ਆਪਾਂ ਪਹੁੰਚ ਚੁੱਕੇ ਹਾਂ ਜੀ ਮੰਦਿਰ ਦੇ ਬਿਲਕੁਲ ਸਾਹਮਣੇ ਹਨਾ। ਤੇ ਆਹ ਜਿਹੜੀ ਤੁਸੀਂ ਸੜਕ ਦੇ ਉੱਤੇ ਦੇਖ ਰਹੇ ਹੋ ਬੈਰੀਕੇਡਿੰਗ ਕੀਤੀ ਹੋਈ ਆ ਨਾ, ਤੇ ਇੱਧਰ ਤੁਸੀਂ ਮੋਟਰਸਾਈਕਲ ਗੱਡੀ ਲੈ ਕੇ ਨਹੀਂ ਜਾ ਸਕਦੇ ਹਨਾ। ਤੇ ਮੰਦਿਰ ਬਿਲਕੁਲ ਸਾਹਮਣੇ ਆ, ਤੇ ਪਹਿਲਾਂ ਤੁਹਾਨੂੰ ਆਪਾਂ ਮੰਦਿਰ ਦੇ ਦਰਸ਼ਨ ਕਰਵਾਉਂਦੇ ਆ ਹਨਾ। ਤੇ ਇੱਧਰ ਤੁਸੀਂ ਉਹ ਸਾਹਮਣੇ ਤੱਕ ਦੇਖ ਸਕਦੇ ਹੋ ਨਾ, ਕਿਲੋਮੀਟਰ ਤੱਕ ਜਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਇੱਧਰਲੇ ਪਾਸੇ ਵੀ ਤੇ ਇੱਧਰ ਵੀ ਹੈ ਨਾ। ਤੇ ਪਹਿਲਾਂ ਆਪਾਂ ਤੁਹਾਨੂੰ ਜਿਹੜੇ ਮੰਦਿਰ ਦੇ ਦਰਸ਼ਨ ਕਰਵਾਵਾਂਗੇ, ਫਿਰ ਤੁਹਾਨੂੰ ਸਾਰਾ ਜਿਹੜਾ ਆਪਾਂ ਮੇਲਾ ਦਿਖਾਵਾਂਗੇ ਹਨਾ। ਤੇ ਤੁਸੀਂ ਇਕੱਠ ਦੇਖ ਰਹੇ ਹੋ ਨਾ, ਬਹੁਤ ਲੋਕ ਜਿਹੜੇ ਦਰਸ਼ਨ ਕਰਨ ਦੇ ਲਈ ਆਏ ਨੇ। ਤੇ ਅੱਜ ਜਿਹੜਾ ਚੌਂਕੀਆਂ ਨੇ, ਅੱਜ ਜਿਹੜਾ ਪਹਿਲਾ ਦਿਨ ਆ ਹਨਾ, ਤੇ ਇਹ ਮੇਲਾ ਜਿਹੜਾ 3 ਦਿਨ ਭਰਦਾ, 14, 15 ਤੇ 16 ਤਰੀਕ ਨੂੰ ਭਰੂਗਾ। ਤੇ ਪਹਿਲੇ ਦਿਨ ਜਿਹੜੀਆਂ ਅੱਜ ਚੌਂਕੀਆਂ ਨੇ, ਤੇ ਚੌਂਕੀਆਂ ਦੇ ਉੱਤੇ ਆਪਾਂ ਨੇ ਉਰੇ ਸਥਾਨਕ ਬੰਦਿਆਂ ਨਾਲ ਗੱਲਬਾਤ ਕੀਤੀ ਸੀ ਨਾ, ਉਹਨਾਂ ਨੇ ਦੱਸਿਆ ਕਿ ਅੱਜ ਦੇ ਦਿਨ 12 ਵਜੇ ਤੱਕ ਜਿਹੜਾ ਬਹੁਤ ਰਸ਼ ਹੁੰਦਾ ਨਾ। ਤੇ ਇੱਧਰ ਤੁਸੀਂ ਦੁਕਾਨਾਂ ਦੇਖ ਸਕਦੇ ਹੋ ਨਾ, ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਜਿਹੜੀਆਂ ਇੱਥੇ ਬਣਾਈਆਂ ਹੋਈਆਂ ਨੇ। ਤੇ ਬਹੁਤ ਜਿਹੜੀਆਂ ਦੁਕਾਨਾਂ ਮੰਦਿਰ ਦੇ ਸਾਹਮਣੇ ਤੋਂ ਸਟਾਰਟ ਹੋ ਚੁੱਕੀਆਂ ਨੇ ਨਾ। ਤੇ ਇੱਥੇ ਜਿਹੜਾ ਤੁਹਾਨੂੰ ਸਾਰਾ ਮੰਦਿਰ ਤੇ ਜਿਹੜਾ ਆਪਾਂ ਮੱਥਾ ਟੇਕਦੇ ਆ, ਪ੍ਰਸ਼ਾਦ ਵੀ ਮਿਲ ਜਾਂਦਾ ਹਨਾ ਉਰੋਂ। ਤੇ ਆਪਾਂ ਤੁਹਾਨੂੰ ਮੰਦਿਰ ਤੇ ਲੈ ਕੇ ਚੱਲਦੇ ਆ ਨਾ, ਪਹਿਲਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ, ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਤੇ ਇੱਧਰ ਤੁਹਾਡੀ ਆਪਾਂ ਬਾਈ ਨਾਲ ਗੱਲਬਾਤ ਕਰਵਾਉਂਦੇ ਆ ਹਨਾ। ਤੇ ਇਹ ਬਾਈ ਲੈ ਕੇ ਆਏ ਨੇ ਹਨਾ, ਆਹ ਸਾਰਾ ਸਮਾਨ ਉਰੋਂ ਮਿਲ ਜਾਂਦਾ। ਇੱਧਰ ਆ ਪਿਆ ਖਜਲਾ ਤੇ ਉਧਰ ਜਿਹੜਾ ਘਿਓਰ, ਇਸ ਤਰ੍ਹਾਂ ਦੀਆਂ ਸਾਰੀਆਂ ਮਠਿਆਈਆਂ ਬਾਈ ਤੋਂ ਮਿਲ ਜਾਂਦੀਆਂ ਨੇ ਨਾ। बाई जी, नमस्कार जी।
नमस्कार जी।
क्या नाम है भाई जी आपका?
हमारा नाम पंकज है जी। पंकज, पंकज।
पंकज नाम है भाई का। कहाँ से आए हो सर आप?
हम लोग कानपुर से आते हैं।
ठीक है, हर साल मेले पे आते हो?
हाँ, हर साल आते हैं यहाँ पे।
कितना टाइम हो गया आपको यहाँ पे आते?
और हो गया 13-14 साल हो गए मुझे।
13-14 साल हो गए। हर साल यानी कि आप यहाँ पर आते हो?
हाँ, हर साल आते हैं।
3 दिन यहीं रहते हो आप?
3 दिन यहीं पे, 3 और 5 दिन लगता है पूरा।
ਠੀਕ ਆ, ਜਾਣੀ ਕਿ ਹਰੇਕ ਸਾਲ 13-14 ਸਾਲ ਹੋ ਗਏ ਤੁਹਾਨੂੰ ਆਉਂਦਿਆਂ ਨੂੰ, ਹਨਾ?
13 ਸਾਲ ਹੋ ਗਏ।
ਹਾਂ, ਤੇ ਇਹ ਬਾਈ ਜਿਹੜੇ ਯੂਪੀ ਤੋਂ ਆਉਂਦੇ ਨੇ ਨਾ, ਕਾਨਪੁਰ ਯੂਪੀ ਤੋਂ ਆਉਂਦੇ ਨੇ ਬਾਈ, ਤੇ ਇਸ ਤਰ੍ਹਾਂ ਦੀ ਜਿਹੜੀ ਮਠਿਆਈ ਬਣਾਉਂਦੇ ਨੇ ਉਰੇ, ਤੇ ਉਰੇ ਦੁਕਾਨ ਲਾਉਂਦੇ ਨੇ। ਆਹ ਦੇਖੋ ਖਜਲਾ ਪਿਆ ਹਨਾ, ਆਹ ਸਾਰਾ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਆ ਖਜਲੇ ਦੀ। ਤੇ ਆਹ ਪਿਆ ਜੀ ਘਿਓਰ। ਤੇ ਆਪਣੇ ਪੰਜਾਬ ਦੇ ਵਿੱਚ ਬਹੁਤ ਜਿਹੜਾ ਪੁਰਾਣੇ ਹਨਾ ਆਪਣੇ ਬਜ਼ੁਰਗ ਨੇ ਉਹਨਾਂ ਨੂੰ ਪਤਾ, ਤੇ ਬਹੁਤ ਜਿਹੜਾ ਮੇਲਿਆਂ ਦੇ ਉੱਤੋਂ ਇਹ ਲੈ ਕੇ ਜਾਂਦੇ ਤੇ ਘਰਾਂ ਨੂੰ ਆਪਣੇ ਮਠਿਆਈ ਆ ਨਾ। ਤੇ ਜੀ ਦੇਖੋ ਬਾਈ ਹਨਾ ਯੂਪੀ ਤੋਂ ਬਾਈ ਉਰੇ ਆ ਕੇ ਦੁਕਾਨ ਲਾਉਂਦਾ, ਤੇ ਇੱਥੋਂ ਤੁਹਾਨੂੰ ਪਤਾ ਲੱਗ ਜਾਣਾ ਨਾ ਕਿੰਨਾ ਮਸ਼ਹੂਰ ਮੇਲਾ ਇਹ, ਜਾਣੀ ਕਿ ਪੰਜਾਬ ਦਾ ਜਿਹੜੇ ਮਸ਼ਹੂਰ ਮੇਲਿਆਂ ਚੋਂ ਇੱਕ ਮੇਲਾ ਜੀ ਨਮਾਦਿਆਂ ਦਾ ਮੇਲਾ। ਤੇ ਇੱਧਰ ਤੁਸੀਂ ਇਕੱਠ ਦੇਖ ਰਹੇ ਹੋ ਨਾ, ਬਹੁਤ ਜ਼ਿਆਦਾ ਜਿਹੜੀ ਭੀੜ ਆ ਉਰੇ, ਤੇ ਐਵੇਂ ਦੀਆਂ ਜਿਹੜੀਆਂ ਬਹੁਤ ਦੁਕਾਨਾਂ ਬਣੀਆਂ ਹੋਈਆਂ ਨੇ ਹਨਾ।
ਤੇ ਇੱਧਰ ਵੀ ਦੇਖੋ ਤੁਸੀਂ, ਸਾਰੇ ਲੋਕ, ਬਹੁਤ ਜਿਹੜੀਆਂ ਦੁਕਾਨਾਂ ਲੱਗੇ ਹੋਏ ਨੇ। ਆ ਬਾਈ ਨੇ ਵੀ ਆਪਾਂ ਨੂੰ ਸੱਦਿਆ ਨਾ, ਤੇ ਇਹ ਬਾਈ ਵੀ ਜਿਹੜਾ ਆਪਣਾ ਖਜਲਾ ਲੈ ਕੇ ਆਏ ਨੇ ਹਨਾ। ਤੇ ਇੱਧਰ ਘਿਓ ਪਿਆ ਤੇ ਬਹੁਤ ਦੁਕਾਨਾਂ ਨੇ ਐਵੇਂ ਦੀਆਂ। ਚਲੋ ਇਹਨਾਂ ਨਾਲ ਵੀ ਗੱਲ ਕਰਾਉਣੇ ਆ। ਨਮਸਕਾਰ ਬਾਈ ਜੀ।
नमस्कार।
क्या नाम है जी आपका?
जी, मेरा नाम ललित कुमार सब भारद्वाज।
ठीक है, कहाँ से आए हो सर आप?
जी, हम यूपी से, बुलंदशहर से आए।
ਇਹ ਯੂਪੀ ਤੋਂ ਬੁਲੰਦਸ਼ਹਿਰ ਤੋਂ ਆਏ ਹੋ ਹੈ ਜੀ?
हाँ, जिला बुलंदशहर।
ਤੇ ਹਰੇਕ ਸਾਲ ਜਿਹੜਾ ਤੁਸੀਂ ਇੱਕਣ ਮਠਿਆਈ ਦੀ ਦੁਕਾਨ ਲਾਉਂਦੇ ਹੋ ਨਾ?
हाँ, मुझे 20 साल हो गए इधर आते हैं।
अच्छा, आप 20 साल से यहीं आते हो हैं?
हाँ, हर साल आते हैं।
ਠੀਕ ਹੈ। ਤੇ ਇਹ ਵੀ ਬਾਈ ਹਨਾ ਬੁਲੰਦਸ਼ਹਿਰ ਤੋਂ ਆਏ ਨੇ ਯੂਪੀ ਤੋਂ, ਤੇ ਐਵੇਂ ਦੀ ਜਿਹੜੀ ਸਾਰੀ ਮਠਿਆਈ ਲੈ ਕੇ ਆਉਂਦੇ ਨੇ ਹਨਾ। ਤੇ ਬਹੁਤ ਲੋਕ ਜਿਹੜੇ ਯਾਰ ਯੂਪੀ ਤੋਂ ਵੀ ਉਰੇ ਦੁਕਾਨਾਂ ਲਾਉਂਦੇ ਨੇ ਹਨਾ। ਤੇ ਤੁਸੀਂ ਦੇਖ ਰਹੇ ਹੋ ਬਹੁਤ ਦੁਕਾਨਾਂ ਨੇ ਉਰੇ ਆਹ ਮਠਿਆਈ ਦੀਆਂ ਸਾਰੀਆਂ ਹਨਾ, ਖਜਲਾ ਪਿਆ ਤੇ ਇੱਧਰ ਆ ਸਾਰਾ ਘਿਓਰ। ਤੇ ਹੁਣ ਆਪਾਂ ਤੁਹਾਨੂੰ ਮੇਨ ਮੰਦਿਰ ਤੇ ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਨਾ, ਤੇ ਲੈ ਕੇ ਚੱਲਦੇ ਹਾਂ ਮੰਦਿਰ ਤੇ। ਪਹਿਲਾਂ ਆਪਾਂ ਤੁਹਾਨੂੰ ਗੋਰਖ ਟਿੱਲੇ ਦੇ ਦਰਸ਼ਨ ਕਰਵਾਵਾਂਗੇ, ਉਸ ਤੋਂ ਬਾਅਦ ਜਿਹੜਾ ਗੋਗਾ ਮਾੜੀ ਤੇ ਲੈ ਕੇ ਚੱਲਾਂਗੇ ਹਨਾ। ਤੇ ਆਏ ਜੀ ਮੇਨ ਗੇਟ ਹਨਾ, ਤੇ ਹੁਣ ਆਪਾਂ ਬਿਲਕੁਲ ਮੰਦਿਰ ਦੇ ਅੰਦਰ ਐਂਟਰ ਕਰ ਚੁੱਕੇ ਹਾਂ। ਆਹ ਦੇਖੋ ਜੀ ਹਨਾ, ਬਹੁਤ ਜਿਹੜੇ ਲੋਕ ਉਰੇ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ ਤੇ ਤੁਸੀਂ ਇਕੱਠ ਦੇਖ ਰਹੇ ਹੋ ਹਨਾ, ਬਹੁਤ ਜ਼ਿਆਦਾ ਜਿਹੜਾ ਇਕੱਠ ਆ ਇਹ ਮੇਲੇ ਦੇ ਵਿੱਚ। ਤੇ ਆਹ ਸਾਰੇ ਲੋਕ ਜਿਹੜੇ ਚੌਂਕੀ ਭਰ ਰਹੇ ਨੇ ਨਾ, ਤੇ ਰਾਤ ਨੂੰ ਜਿਹੜੀਆਂ ਚੌਂਕੀਆਂ ਹੁੰਦੀਆਂ ਨੇ, ਬਹੁਤ ਜਿਹੜੇ ਲੋਕ ਆਏ ਨੇ ਚੌਂਕੀਆਂ ਭਰਨ ਦੇ ਲਈ ਹਨਾ। ਰਾਤ ਨੂੰ ਜਿਹੜੇ ਚੌਂਕੀਆਂ ਦਾ ਇਕੱਠ ਤੁਸੀਂ ਦੇਖ ਰਹੇ ਹੋ। ਕੱਲ ਨੂੰ ਜਿਹੜਾ ਮੇਲਾ ਭਰਨਾ ਨਾ, ਤੇ ਬਹੁਤ ਦੂਰੋਂ ਦੂਰੋਂ ਲੋਕ ਯਾਰ ਉਰੋਂ ਮੱਥਾ ਟੇਕਣ ਦੇ ਲਈ ਪਹੁੰਚਦੇ ਨੇ ਨਾ। ਦੇਖ ਰਹੇ ਹੋ ਤੇ ਪੂਰੀ ਜਿਹੜੀ ਲਾਈਨ ਭਰੀ ਹੋਈ ਆ ਨਾ, ਬਹੁਤ ਜ਼ਿਆਦਾ ਇਕੱਠ ਆ ਯਾਰ ਮੇਲੇ ਦੇ ਵਿੱਚ। ਤੇ ਆਪਾਂ ਨੂੰ ਮੰਦਿਰ ਤੇ ਪਹੁੰਚਣ ਲਈ ਜਿਹੜਾ ਕਾਫੀ ਟਾਈਮ ਲੱਗ ਜਾਣਾ ਹਨਾ। ਪਹਿਲੇ ਦਿਨ ਹੀ ਜਿਹੜਾ ਰਾਤ ਦਾ ਦ੍ਰਿਸ਼ ਆਇਆ ਨਾ, ਤੁਸੀਂ ਦੇਖ ਸਕਦੇ ਹੋ ਕਿੰਨੀ ਭੀੜ ਆ ਉਰੇ। ਤੇ ਇਧਰੋਂ ਆ ਸਾਰੀ ਜਿਹੜੀ ਭੀੜ ਆਉਂਦੀ ਆ ਹਨਾ, ਤੇ ਆਪਾਂ ਗੋਰਖਨਾਥ ਜੀ ਦੇ ਟਿੱਲੇ ਦੇ ਬਿਲਕੁਲ ਸਾਹਮਣੇ ਆ ਚੁੱਕੇ ਆ, ਤੇ ਆਪਾਂ ਤੁਹਾਨੂੰ ਜਿਹੜੇ ਗੋਰਖਨਾਥ ਜੀ ਦੇ ਟਿੱਲੇ ਦੇ ਦਰਸ਼ਨ ਕਰਵਾਉਂਦੇ ਆ ਨਾ। ਤੇ ਆਹ ਦੇਖੋ ਯਾਰ, ਸੰਗਤਾਂ ਐਵੇਂ ਹਨਾ ਮੱਥਾ ਟੇਕਦੀਆਂ ਨੇ ਸਾਰੇ ਲੋਕਾਂ ਦੁਆਰਾ ਜਿਹੜਾ ਐਵੇਂ ਮੱਥਾ ਟੇਕਿਆ ਜਾਂਦਾ। ਤੇ ਆਹ ਸਾਰਾ ਪ੍ਰਸ਼ਾਦ ਰੱਖ ਕੇ ਹਨਾ, ਤੇ ਬਹੁਤ ਇਕੱਠ ਹੋ ਜਾਂਦਾ। ਤੁਸੀਂ ਦੇਖ ਰਹੇ ਹੋ ਨਾ, ਬਹੁਤ ਜਿਹੜਾ ਇਕੱਠ ਆ। ਇੱਧਰਲੇ ਪਾਸੇ ਜਿਹੜਾ ਆਪਣੇ ਕਵੀਸ਼ਰੀ ਲੱਗੇ ਹੋਏ ਨੇ ਨਾ, ਉਹ ਵੀ ਆਪਾਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤੇ ਪ੍ਰਬੰਧ ਬਹੁਤ ਸੋਹਣਾ ਕੀਤਾ ਹੋਇਆ ਨਾ। ਆਹ ਦੇਖੋ, ਥਾਂ ਥਾਂ ਤੇ ਜਿਹੜੇ ਕੂਲਰ ਲੱਗੇ ਹੋਏ ਨੇ ਹਵਾ ਦੇ ਲਈ ਹਨਾ, ਬਹੁਤ ਗਰਮੀ ਹੋ ਜਾਂਦੀ ਆ। ਤੇ ਆਹ ਸਾਰੇ ਲੋਕ ਇੱਧਰ ਮੱਥਾ ਟੇਕ ਰਹੇ ਨੇ ਮੰਦਿਰ ਦੇ ਹਨਾ। ਤੇ ਇੱਥੇ ਜਿਹੜਾ ਸੇਵਾਦਾਰ ਹੈ ਨਾ, ਵਲੰਟੀਅਰ ਵੀਰਾਂ ਦੀ ਐਵੇਂ ਡਿਊਟੀ ਲਾਈ ਗਈ ਆ। ਇੱਧਰ ਸਾਹਮਣੇ ਬਾਈ ਖੜਾ ਨਾ।
ਤੇ ਲੋਕਾਂ ਦੁਆਰਾ ਜਿਹੜਾ ਮੰਦਿਰ ਦੇ ਆਲੇ ਦੁਆਲੇ ਵੀ ਮੱਥਾ ਤੇ ਆਹ ਸਾਹਮਣੇ ਜਿਹੜਾ ਗੋਰਖਨਾਥ ਜੀ ਦਾ ਟਿੱਲਾ ਬਣਿਆ ਹੋਇਆ ਨਾ, ਇੱਥੇ ਲੋਕਾਂ ਦੁਆਰਾ ਜਿਹੜਾ ਮੱਥਾ ਟੇਕਿਆ ਜਾਂਦਾ। ਤੁਹਾਨੂੰ ਮੰਦਿਰ ਦੇ ਆਪਾਂ ਦਰਸ਼ਨ ਕਰਵਾਉਣੇ ਆ। ਤੇ ਇੱਥੇ ਦਰਸ਼ਨ ਕਰਨ ਤੋਂ ਬਾਅਦ ਆ ਸਾਹਮਣੇ ਐਗਜ਼ਿਟ ਗੇਟ ਬਣਿਆ ਹੋਇਆ ਨਾ, ਯਾਨੀ ਕਿ ਹੇਠਾਂ ਨੂੰ ਪੌੜੀਆਂ ਜਾਂਦੀਆਂ ਨੇ। ਤੇ ਜਿਹੜਾ ਪੂਰਾ ਮੰਦਿਰ ਆ ਨਾ, ਬਹੁਤ ਸੋਹਣੀ ਜਿਹੜੀ ਲਾਈਟਿੰਗ ਕੀਤੀ ਗਈ ਆ ਨਾ, ਲਾਈਟਾਂ ਦੇ ਨਾਲ ਜਿਹੜਾ ਮੰਦਿਰ ਦਾ ਦ੍ਰਿਸ਼ ਆ ਬਹੁਤ ਸੋਹਣਾ ਲੱਗ ਰਿਹਾ। ਤੁਹਾਨੂੰ ਆਪਾਂ ਦਿਖਾਉਂਦੇ ਆ। ਤੇ ਉਹ ਸਾਹਮਣੇ ਜਿਹੜਾ ਤਲਾਬ ਬਣਿਆ ਹੋਇਆ ਨਾ, ਉੱਥੇ ਲੋਕ ਇਸ਼ਨਾਨ ਕਰ ਰਹੇ ਨੇ। ਉਹ ਵੀ ਆਪਾਂ ਤੁਹਾਨੂੰ ਨਜ਼ਦੀਕ ਤੋਂ ਜਾ ਕੇ ਦਿਖਾਵਾਂਗੇ ਨਾ। ਤੇ ਇੱਧਰ ਬਾਈ ਢੋਲ ਵਜਾ ਕੇ ਮੱਥਾ ਟੇਕਣ ਦੇ ਲਈ ਝੰਡੇ ਦੀ ਰਸਮ, ਝੰਡਾ ਲੈ ਕੇ ਆਏ ਨੇ ਹਨਾ। ਤੇ ਇੱਧਰੋਂ ਜਿਹੜਾ ਹੁਣ ਆਪਾਂ ਗੋਰਖਨਾਥ ਜੀ ਦੇ ਟਿੱਲੇ ਦੇ ਦਰਸ਼ਨ ਕਰਕੇ ਆ ਗਏ ਨਾ, ਤੇ ਹੁਣ ਆਪਾਂ ਤੁਹਾਨੂੰ ਗੋਗਾ ਜੀ ਦੇ ਮੰਦਿਰ ਤੇ ਲੈ ਕੇ ਜਾਵਾਂਗੇ। ਤੇ ਆਹ ਜੀ ਮੇਨ ਐਂਟਰੈਂਸ ਆ ਨਾ।
ਤੇ ਗੋਗਾ ਜੀ ਦੇ ਮੰਦਿਰ ਤੋਂ ਮੱਥਾ ਟੇਕਣ ਤੋਂ ਬਾਅਦ ਇੱਥੋਂ ਲੋਕ ਬਾਹਰ ਜਾਂਦੇ ਨੇ।
ਤੇ ਹੁਣ ਆਪਾਂ ਮੰਦਿਰ ਦੇ ਦਰਸ਼ਨ ਕਰਕੇ ਇੱਧਰ ਆ ਗਏ ਹਾਂ ਹਨਾ। ਇੱਧਰ ਸਰੋਵਰ ਬਣਿਆ ਹੋਇਆ ਤੇ ਇੱਥੇ ਜਿਹੜਾ ਲੋਕ ਆਪਣੇ ਘਰਾਂ ਨੂੰ ਪਵਿੱਤਰ ਜਲ ਲੈ ਕੇ ਜਾਂਦੇ ਨੇ ਹਨਾ। ਤੇ ਇੱਧਰ ਮਿੱਟੀ ਕੱਢ ਰਹੇ ਨੇ, ਦਿਖਾਉਂਦੇ ਆ ਤੁਹਾਨੂੰ ਆਪਾਂ ਸਾਰਾ ਹਨਾ।
ਤੇ ਇੱਥੇ ਜਿਹੜਾ ਲਿਖਿਆ ਹੋਇਆ ਪਵਿੱਤਰ ਜਲ ਘਰ ਲਿਜਾਣ ਵਾਸਤੇ, ਜਿਹੜਾ ਇੱਥੋਂ ਤੁਸੀਂ ਪਵਿੱਤਰ ਜਲ ਨੂੰ ਘਰੇ ਲਿਜਾ ਸਕਦੇ ਹੋ, ਸਰੋਵਰ ਵਿੱਚ ਹੱਥ ਨਾ ਧੋਵੋ ਜੀ। ਇਸ ਤਰ੍ਹਾਂ ਦੀਆਂ ਬੇਨਤੀਆਂ ਜਿਹੜੀਆਂ ਕੀਤੀਆਂ ਜਾਂਦੀਆਂ। ਇੱਥੇ ਲੋਕ ਜਿਹੜੀ ਮਿੱਟੀ ਕੱਢਦੇ ਨੇ ਹਨਾ। ਆਪਾਂ ਮੰਦਿਰ ਦੇ ਦਰਸ਼ਨ ਕਰਕੇ ਵਾਪਸ ਆ ਚੁੱਕੇ ਹਾਂ ਨਾ। ਹੁਣ ਤੁਹਾਨੂੰ ਆਪਾਂ ਨੇ ਮੰਦਿਰ ਦੇ ਦਰਸ਼ਨ ਕਰਵਾ ਦਿੱਤੇ ਨੇ ਤੇ ਹੁਣ ਤੁਹਾਨੂੰ ਆਪਾਂ ਜਿਹੜਾ ਬਾਹਰਲਾ ਇਕੱਠ ਆ, ਮੇਲੇ ਦਾ ਪੂਰਾ ਦ੍ਰਿਸ਼ ਆਪਣੀ ਵੀਡੀਓ ਦੇ ਵਿੱਚ ਦਿਖਾਵਾਂਗੇ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਤੇ ਜਿੱਥੋਂ ਆਪਾਂ ਚੱਲੇ ਸੀ ਮੰਦਿਰ ਦੇ ਦਰਸ਼ਨ ਕਰਨ ਦੇ ਲਈ ਇੱਥੋਂ ਨਾ, ਤੇ ਮੰਦਿਰ ਦੇ ਦਰਸ਼ਨ ਕਰਕੇ ਆਪਾਂ ਉੱਥੇ ਵਾਪਸ ਆ ਚੁੱਕੇ ਹਾਂ। ਤੇ ਤੁਸੀਂ ਲੋਕਾਂ ਦੇ ਇਕੱਠ ਦੇਖ ਰਹੇ ਹੋ ਹਨਾ, ਤੇ ਇਹ ਸਾਰੇ ਜਿਹੜੇ ਰਾਤ ਨੂੰ ਚੌਂਕੀ ਭਰ ਰਹੇ ਨੇ, ਬਹੁਤ ਜ਼ਿਆਦਾ ਇਕੱਠ ਆ। ਇਹ ਸਾਰੇ ਜਿਹੜੇ ਮੰਦਿਰ ਦੇ ਦਰਸ਼ਨ ਕਰਕੇ ਇੱਥੇ ਬੈਠੇ ਨੇ ਹਨਾ, ਤੇ ਚੌਂਕੀ ਭਰ ਰਹੇ ਨੇ। ਤੇ ਅੱਜ ਜਿਹੜੀਆਂ ਰਾਤ ਨੂੰ 12 ਵਜੇ ਤੱਕ ਜਿਹੜਾ ਇਹ ਮੇਲਾ ਬਹੁਤ ਭਰਦਾ ਨਾ, ਰਾਤ ਨੂੰ ਚੌਂਕੀਆਂ 12 ਵਜੇ ਤੱਕ ਬਹੁਤ ਭਰਦੀਆਂ ਨੇ ਤੇ ਬਹੁਤ ਜ਼ਿਆਦਾ ਇਕੱਠ ਆ। ਲੋਕ ਜਿਹੜੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਹਨਾ ਢੋਲ ਦੇ ਨਾਲ ਹਨਾ। ਤੇ ਲਾਈਟਿੰਗ ਵੀ ਯਾਰ ਬਹੁਤ ਘੈਂਟ ਕਰੀ ਹੋਈ ਆ ਨਾ, ਮੰਦਿਰ ਪੂਰਾ ਜਿਹੜਾ ਲਾਈਟਾਂ ਦੇ ਨਾਲ ਸਜਾਇਆ ਹੋਇਆ ਤੇ ਬਹੁਤ ਸੋਹਣਾ ਜਿਹੜਾ ਦ੍ਰਿਸ਼ ਆਉਂਦਾ ਰਾਤ ਨੂੰ ਮੰਦਿਰ ਦਾ ਹਨਾ। ਤੇ ਤੁਸੀਂ ਇਕੱਠ ਦੇਖੋ, ਲੋਕ ਛੱਤ ਦੇ ਹੇਠੋਂ ਜਿਹੜੇ ਬਾਹਰ ਵੀ ਬੈਠੇ ਨੇ ਹਨਾ, ਤੇ ਬਹੁਤ ਲੋਕ ਜਿਹੜੇ ਉਰੇ ਪਹੁੰਚੇ ਹੋਏ ਨੇ। ਤੇ ਇੱਧਰ ਜਿਹੜਾ ਵਿਸ਼ਾਲ ਖੂਨਦਾਨ ਕੈਂਪ ਵੀ ਲਗਾਇਆ ਗਿਆ ਹਨਾ, ਤੇ ਇੱਥੇ ਜਿਹੜਾ ਤੁਸੀਂ ਆਪਣਾ ਖੂਨਦਾਨ ਕਰ ਸਕਦੇ ਹੋ ਹਨਾ। ਤੇ ਹੁਣ ਆਪਾਂ ਬਿਲਕੁਲ ਲੰਗਰ ਹਾਲ ਦੇ ਸਾਹਮਣੇ ਪਹੁੰਚ ਚੁੱਕੇ ਆ ਨਾ, ਤੇ ਇੱਥੇ ਜਿਹੜਾ ਲੰਗਰ ਹਾਲ ਬਣਿਆ ਹੋਇਆ ਨਾ, ਇੱਥੇ ਲੰਗਰ ਛਕਾਇਆ ਜਾਂਦਾ ਸੰਗਤਾਂ ਨੂੰ ਸਾਰਿਆਂ ਨੂੰ। ਆਹ ਦੇਖੋ ਤੁਸੀਂ ਹਨਾ, ਵੱਡੇ ਵੱਡੇ ਦੇਗਿਆਂ ਦੇ ਵਿੱਚ ਜਿਹੜਾ ਲੰਗਰ ਤਿਆਰ ਕੀਤਾ ਜਾਂਦਾ ਉਰੇ ਸੰਗਤਾਂ ਦੇ ਲਈ ਹਨਾ। ਤੇ ਇੱਧਰ ਸਾਰੇ ਲੋਕ ਨਾ ਪੰਗਤ ਦੇ ਵਿੱਚ ਬੈਠ ਕੇ ਲੰਗਰ ਛਕਦੇ ਨੇ।
ਤੇ ਇੱਧਰ ਜਿਹੜੇ ਕਵੀਸਰੀ ਲੱਗੇ ਹੋਏ ਨੇ ਹਨਾ, ਤੇ ਆਪਾਂ ਜਿਹੜਾ ਉਹਨਾਂ ਦਾ ਭਜਨ ਕੀਰਤਨ ਤੁਹਾਨੂੰ ਸੁਣਾਉਣੇ ਆ। ਤੇ ਇੱਧਰ ਵੀ ਦੇਖੋ ਯਾਰ, ਉਰੇ ਵੀ ਲੋਕ ਜਿਹੜਾ ਹਨੇਰੇ ਦੇ ਵਿੱਚ ਬੈਠੇ ਨੇ ਹਨਾ। ਤੇ ਪਹਿਲਾਂ ਤੁਹਾਨੂੰ ਆਪਾਂ ਇੱਕ ਅਲੱਗ ਚੀਜ਼ ਦਿਖਾਉਣੇ ਆ ਨਾ। ਤੇ ਆਹ ਦੇਖੋ, ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਇੱਥੇ ਜਿਹੜੇ ਕਵੀਸਰੀ ਲੱਗੇ ਹੋਏ ਨੇ, ਆਪਾਂ ਤੁਹਾਨੂੰ ਥੋੜਾ ਉਹਨਾਂ ਦਾ ਭਜਨ ਕੀਰਤਨ ਸੁਣਾਉਣੇ ਆ ਨਾ। ਤੇ ਆਹ ਦੇਖੋ ਜੀ, ਇੱਥੇ ਜਿਹੜੇ ਕਵੀਸਰ ਲੱਗੇ ਹੋਏ ਨੇ। ਤੇ ਇੱਧਰ ਵੀ ਆ ਪਾਰਕ ਦੇ ਵਿੱਚ ਸਾਰੇ ਲੋਕ ਜਿਹੜੇ ਚੌਂਕੀ ਭਰ ਰਹੇ ਨੇ ਨਾ, ਤੇ ਬਹੁਤ ਜ਼ਿਆਦਾ ਇਕੱਠ ਆ ਯਾਰ। ਹਰ ਥਾਂ ਜਿਹੜੇ ਤੁਹਾਨੂੰ ਚੌਂਕੀ ਭਰਦੇ ਲੋਕ ਬੈਠੇ ਮਿਲ ਜਾਣਗੇ ਨਾ। ਤੇ ਹੁਣ ਆਪਾਂ ਬਿਲਕੁਲ ਮੰਦਿਰ ਦੇ ਸਾਹਮਣੇ ਜਾ ਰਹੇ ਆ ਨਾ, ਤੇ ਬਹੁਤ ਸੋਹਣੀ ਜਿਹੜੀ ਸਜਾਵਟ ਕੀਤੀ ਹੋਈ ਆ, ਤੇ ਮੰਦਿਰ ਜਿਹੜਾ ਲਾਈਟਾਂ ਦੇ ਨਾਲ ਬਹੁਤ ਸੋਹਣਾ ਸਜਾਇਆ ਹੋਇਆ ਨਾ। ਤੇ ਉਹ ਮੇਨ ਗੇਟ ਵੀ ਤੁਸੀਂ ਦੇਖ ਰਹੇ ਹੋ, ਲਾਈਟਾਂ ਦੇ ਨਾਲ ਬਹੁਤ ਹੀ ਜਿਹੜਾ ਸੋਹਣਾ ਲੱਗ ਰਿਹਾ ਮੰਦਿਰ। ਤੇ ਆਹ ਸਾਰੇ ਲੋਕ ਜਿਹੜੇ ਪੂਰੇ ਭਜਨਾਂ ਦਾ ਆਨੰਦ ਲੈ ਰਹੇ ਨੇ ਨਾ। ਤੇ ਇੱਧਰ ਜਿਹੜਾ ਦਰਬਾਰ ਦੇ ਵਿੱਚ ਗਾਇਕ ਲੱਗਿਆ ਹੋਇਆ ਨਾ, ਤੇ ਲੋਕਾਂ ਨੂੰ ਜਿਹੜਾ ਗੋਗਾ ਜੀ ਦੀ ਕਥਾ ਸੁਣਾ ਰਿਹਾ। ਅਲੱਗ-ਅਲੱਗ ਗਾਇਕ ਲੱਗੇ ਹੋਏ ਨੇ ਨਾ। ਉੱਧਰ ਵੀ ਜਿਹੜੇ ਤੁਸੀਂ ਦੇਖੇ ਤੇ ਅਲੱਗ-ਅਲੱਗ ਜਿਹੜੇ ਥੋੜੀ ਥੋੜੀ ਜਗ੍ਹਾ ਦੇ ਵਿੱਚ ਗਾਇਕ ਲੱਗੇ ਹੋਏ ਤੇ ਨਾ। ਆਹ ਮੇਨ ਦਰਬਾਰ ਦੇ ਵਿੱਚ ਜਿਹੜੇ ਗਾਇਕ ਲੱਗਿਆ ਹੋਇਆ ਨਾ, ਤੇ ਜਿਹੜੀ ਗੋਗਾ ਜੀ ਦੀ ਪੂਰੀ ਗਾਥਾ ਸੁਣਾ ਰਿਹਾ। ਤੇ ਆਹ ਸਾਰੇ ਲੋਕ ਜਿਹੜੇ ਹਨਾ ਇੱਧਰ ਦਰਬਾਰ ਦੇ ਵਿੱਚ ਬੈਠੇ ਚੌਂਕੀ ਭਰ ਰਹੇ ਨੇ ਤੇ ਭਜਨਾਂ ਦਾ ਜਿਹੜਾ ਆਨੰਦ ਲੈ ਰਹੇ ਨੇ ਨਾ। ਤੇ ਹੁਣ ਜਿਹੜਾ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂ ਤੇ ਜਿਹੜਾ ਸਾਰਾ ਬਾਜ਼ਾਰ ਆ ਮੇਲੇ ਦਾ, ਉਹ ਆਪਾਂ ਦਿਖਾਉਂਦੇ ਆ ਤੁਹਾਨੂੰ ਹਨਾ। ਤੇ ਹੁਣ ਆਪਾਂ ਜਿਹੜਾ ਮੰਦਿਰ ਦੇ ਦਰਸ਼ਨ ਕਰਕੇ ਵਾਪਸ ਆ ਗਏ ਨਾ, ਤੁਹਾਨੂੰ ਸਾਰਾ ਜਿਹੜਾ ਅੰਦਰ ਤੋਂ ਆਪਾਂ ਨੇ ਮੰਦਿਰ ਦਿਖਾਤਾ। ਤੇ ਹੁਣ ਆਪਾਂ ਜਿਹੜਾ ਬਾਜ਼ਾਰ ਦੀ ਵੱਲ ਆ ਗਏ, ਤੇ ਇੱਥੇ ਐਵੇਂ ਸਾਰੀਆਂ ਜਿਹੜੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਨਾ ਮਠਿਆਈ ਦੀਆਂ। ਤੇ ਇੱਧਰ ਦੇਖੋ, ਅਲੱਗ-ਅਲੱਗ ਤਰ੍ਹਾਂ ਦੀ ਜਿਹੜੀ ਮਠਿਆਈ ਪਈ ਆ ਨਾ। ਐਵੇਂ ਦੀਆਂ ਜਿਹੜੀਆਂ ਬਹੁਤ ਦੁਕਾਨਾਂ ਉਰੇ ਬਣੀਆਂ ਹੋਈਆਂ ਨੇ। ਤੇ ਇੱਥੇ ਬਾਈ ਹਨਾ, ਜਿਹੜੀ ਤੁਹਾਡੀ ਫੋਟੋ ਛੋਟੇ ਛੋਟੇ ਛੱਲਿਆਂ ਤੇ ਜਾਂ ਐਵੇਂ ਦੇ ਤੁਸੀਂ ਕੱਪਾਂ ਤੇ ਫੋਟੋਆਂ ਲਵਾ ਸਕਦੇ ਹੋ। ਤੇ ਇੱਧਰ ਜਿਹੜੇ ਚਾਬੀਆਂ 'ਚ ਪੈਣ ਵਾਲੇ ਛੱਲੇ ਨੇ, ਤੇ ਹਨਾ ਜਿਹੜੀ ਮਰਜ਼ੀ ਤੁਸੀਂ ਆਪਣੀ ਫੋਟੋ ਲਵਾ ਸਕਦੇ ਹੋ ਉਰੇ ਹਨਾ। ਤੇ ਆ ਇੱਧਰ ਕੱਪ ਪਏ ਨੇ ਬਾਈ ਦੇ, ਤੇ ਇਹਨਾਂ ਤੇ ਵੀ ਜਿਹੜਾ ਤੁਸੀਂ ਉਰੇ ਫੋਟੋ ਕਰਵਾ ਕੇ ਲਵਾ ਸਕਦੇ ਹੋ ਹਨਾ। ਤੇ ਇੱਧਰ ਜਿਹੜਾ ਟੀ-ਸ਼ਰਟਾਂ ਦੇ ਉੱਤੇ ਪ੍ਰਿੰਟ ਕਰਵਾ ਸਕਦੇ ਹੋ ਫੋਟੋ। ਤੇ ਇੱਥੇ ਮੇਲੇ ਦੇ ਵਿੱਚ ਹਨਾ ਬਾਈ ਆਏ ਨੇ ਤੇ ਢੋਲ ਵਾਲੇ ਨੂੰ ਨਾਲ ਲੈ ਕੇ ਆਏ ਨੇ ਤੇ ਬੋਲੀਆਂ ਪਾ ਕੇ ਜਿਹੜਾ ਆਨੰਦ ਲੈ ਰਹੇ ਨੇ ਮੇਲੇ ਦੇ ਵਿੱਚ। ਤੇ ਇੱਥੇ ਤੁਸੀਂ ਦੇਖ ਰਹੇ ਹੋ ਨਾ, ਜਿਹੜੀਆਂ ਬੱਚਿਆਂ ਦੇ, ਜਵਾਕਾਂ ਦੇ ਖਿਡੌਣਿਆਂ ਦੀਆਂ ਦੁਕਾਨਾਂ ਬਣੀਆਂ ਹੋਈਆਂ ਨੇ ਹਨਾ।
ਬਹੁਤ ਜਿਹੜੀਆਂ ਵੱਡਾ ਬਾਜ਼ਾਰ ਬਣਿਆ ਹੋਇਆ ਉਰੇ ਛਪਾਰ ਦੇ ਮੇਲੇ ਦੀ ਤਰ੍ਹਾਂ ਹਨਾ। ਤੇ ਤੁਸੀਂ ਰਾਤ ਦੇ ਜਿਹੜੇ 11 ਵੱਜ ਚੁੱਕੇ ਨੇ ਨਾ, ਤੇ ਇਕੱਠ ਤੁਸੀਂ ਖਿਡੌਣੇ ਵਾਲੀਆਂ ਦੁਕਾਨਾਂ ਤੇ ਵੀ ਦੇਖ ਸਕਦੇ ਹੋ ਹਨਾ। ਤੇ ਆਹ ਸਾਰੇ ਹਨਾ ਫੈਮਿਲੀ ਵਾਲੇ ਆਪਣੇ ਬੱਚਿਆਂ ਨੂੰ ਜਿਹੜੇ ਖਿਡੌਣੇ ਦਵਾ ਰਹੇ ਨੇ। ਤੇ ਇੱਧਰ ਜਿਹੜੀ 100 ਰੁਪਏ ਸੇਲ ਲੱਗੀ ਹੋਈ ਆ ਨਾ, ਤੇ ਇੱਥੇ ਜਿਹੜਾ ਤੁਸੀਂ 100 ਰੁਪਏ ਦੇ ਵਿੱਚ ਇੱਥੋਂ ਕੋਈ ਵੀ ਸਮਾਨ ਖਰੀਦ ਸਕਦੇ ਹੋ ਨਾ। ਜਿਵੇਂ ਆਹ ਚੌਪਰ ਪਿਆ ਹਨਾ, ਤੇ ਆਹ ਸਾਰੇ ਬੱਚਿਆਂ ਦੀਆਂ ਪਾਣੀ ਵਾਲੀਆਂ ਬੋਤਲਾਂ, ਆਹ ਸਾਰਾ ਸਮਾਨ ਜਿਹੜਾ ਤੁਸੀਂ 100-100 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਅੱਜ ਆਪਾਂ ਪਹੁੰਚੇ ਹੋਏ ਤੇ ਪਿੰਡ ਨਮਾਦੇ ਹਨਾ, ਤੇ ਇੱਥੇ ਜਿਹੜਾ ਤੁਹਾਨੂੰ ਅੱਜ ਆਪਾਂ ਨੇ ਰਾਤ ਦਾ ਦ੍ਰਿਸ਼ ਦਿਖਾਇਆ ਆਪਣੀ ਵੀਡੀਓ ਦੇ ਵਿੱਚ, ਰਾਤ ਦਾ ਜਿਹੜਾ ਮੇਲਾ ਦਿਖਾਇਆ ਆਪਾਂ ਨੇ ਹਨਾ ਤੁਹਾਨੂੰ। ਜੇਕਰ ਯਾਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਹਨਾ। ਤੇ ਅੱਜ ਹੁਣ ਆਪਾਂ ਇੱਥੇ ਬਲੌਗ the and ਕਰਦੇ ਹਾਂ, ਮਿਲਦੇ ਹਾਂ ਕੱਲ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।